America ਦੇ ਵਿੱਚ ਚੋਰ ਲੁਟੇਰੇ ਦਾ ਖੌਫ ਸਿਖਰਾਂ ਤੇ ਪਹੁੰਚ ਗਿਆ ਅਤੇ ਘਰਾਂ ਦੇ ਅੱਗੋਂ ਰੋਜ਼ਾਨਾ 2.5 ਲੱਖ ਪਾਰਸਲ ਜਾਂ ਪੈਕੇਜ ਚੋਰੀ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਜੀ ਹਾਂ, ਸੇਫਟੀ ਰਿਸਰਚ ਕੰਪਨੀ ਸੇਫ ਵਾਇਸ ਦੀ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਸਾਲ ਪੋਰਚ ਪਾਇਰੇਟਸ 15 ਅਰਬ ਡਾਲਰ ਮੁੱਲ ਦੀਆਂ ਵਸਤਾਂ ਚੋਰੀ ਕਰਕੇ ਲੈ ਗਏ। ਚੋਰ ਲੁਟੇਰੇ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਭੀੜ-ਭਾੜ ਵਾਲੀਆਂ ਗਲੀਆਂ ਦੇ ਵਿੱਚੋਂ ਵੀ ਪਾਰਸਲ ਚੋਰੀ ਕਰਨ ਤੋਂ ਨਹੀਂ ਘਬਰਾਉਂਦੇ। ਐਟਲਾਂਟਾ ਦੀ ਵਸਨੀਕ ਟੋਨੀਆ ਸ਼ੈਪਰਡ ਉਹਨਾਂ ਪੀੜਤਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਦੇ ਦਰਵਾਜ਼ੇ ਉੱਤੇ ਪਏ ਪਾਰਸਲ ਲਗਾਤਾਰ ਚੋਰੀ ਹੋ ਰਹੇ ਨੇ। ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਸ਼ੈਪਰਡ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਪੋਰਚ ਪਾਇਰੇਟ ਸਾਫ਼ ਨਜ਼ਰ ਆ ਰਿਹਾ ਤੇ ਪਾਰਸਲ ਚੁੱਕਣ ਤੋਂ ਪਹਿਲਾਂ ਡੋਰਬੈਲ ਕੈਮਰੇ ਦੇ ਵੱਲ ਵੀ ਦੇਖਦਾ ਹੈ, ਪਰ ਉਸ ਦੇ ਚਿਹਰੇ ਉੱਤੇ ਘਬਰਾਹਟ ਦਾ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਹੁਣ ਆਨਲਾਈਨ ਆਰਡਰ ਕਰਨ ਤੋਂ ਪਹਿਲਾਂ ਕਈ ਵਾਰ ਸੋਚਣਾ ਹੋਵੇਗਾ, ਕਿਉਂਕਿ ਡਿਲੀਵਰੀ ਮੌਕੇ ਜੇ ਕੋਈ ਘਰ ਨਾ ਹੋਇਆ ਤਾਂ ਮੁੜ ਪਾਰਸਲ ਚੋਰੀ ਹੋਣ ਤੋਂ ਸ਼ਾਇਦ ਕੋਈ ਨਹੀਂ ਰੋਕ ਸਕੇਗਾ। ਨਾਰਥ America ਦੇ ਵਿੱਚ ਲੋਕ ਧੜਾਧੜ ਕ੍ਰਿਸਮਸ ਦੇ ਲਈ ਆਨਲਾਈਨ ਖਰੀਦਦਾਰੀ ਕਰ ਰਹੇ ਸੀ ਅਤੇ ਡਿਲੀਵਰੀਜ਼ ਦੀ ਰਫ਼ਤਾਰ ਵੀ ਵਧੀ ਜਾ ਰਹੀ ਹੈ। ਇਸ ਰੁਝਾਨ ਦਾ ਸਭ ਤੋਂ ਵੱਧ ਫਾਇਦਾ ਪੋਰਚ ਪਾਇਰੇਟਸ ਨੂੰ ਹੋ ਰਿਹਾ ਹੈ, ਜੋ ਬਗੈਰ ਕੁਝ ਕੀਤਿਆਂ ਲੋਕਾਂ ਦੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੁੱਟ ਕੇ ਲਿਜਾ ਰਹੇ ਨੇ। ਨਿਊ ਜਰਸੀ ਤੋਂ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਮੈਂਬਰ ਜੋਸ਼ ਗੋਟਹਾਈਮਰ ਦੇ ਵੱਲੋਂ ਸੰਸਦ ਦੇ ਹੇਠਲੇ ਸਦਨ ਦੇ ਵਿੱਚ ਪੋਰਚ ਪਾਇਰੇਟਸ ਐਕਟ ਵੀ ਪੇਸ਼ ਕੀਤਾ ਗਿਆ, ਜਿਸ ਦੇ ਤਹਿਤ ਚੋਰ ਲੁਟੇਰਿਆਂ ਨੂੰ ਸਖਤ ਸਜ਼ਾ ਦਿੱਤੀਆਂ ਜਾ ਸਕਦੀਆਂ ਨੇ, ਪਰ ਇਸ ਦੇ ਨੇੜੇ ਭਵਿੱਖ ਦੇ ਵਿੱਚ ਪਾਸ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਤਜਵੀਜ਼ ਸ਼ੁਦਾ ਕਾਨੂੰਨ ਦੇ ਤਹਿਤ ਪਾਰਸਲ ਚੋਰੀ ਦੇ ਮਾਮਲਿਆਂ ਨੂੰ ਫੈਡਰਲ ਕ੍ਰਾਈਮ ਮੰਨਿਆ ਜਾਵੇਗਾ ਅਤੇ ਚੋਰੀ ਕਰਨ ਵਾਲੇ ਨੂੰ 2.5 ਲੱਖ ਡਾਲਰ ਤੱਕ ਜੁਰਮਾਨਾ ਅਤੇ 10 ਸਾਲ ਤੱਕ ਜੇਲ੍ਹ ਭੇਜਣ ਦਾ ਵੀ ਜ਼ਿਕਰ ਕੀਤਾ ਗਿਆ ਹੈ। ਫਿਲਹਾਲ ਸਿਰਫ US ਮੇਲ ਅਧੀਨ ਘਰਾਂ ਤੱਕ ਪਹੁੰਚਣ ਵਾਲੇ ਪਾਰਸਲ ਜਾਂ ਪੈਕੇਜ ਹੀ ਫੈਡਰਲ ਅਪਰਾਧ ਦੇ ਘੇਰੇ ਵਿੱਚ ਆਉਂਦੇ ਨੇ, ਪਰ ਕਾਨੂੰਨ ਪਾਸ ਹੋਣ ਦੇ ਮਗਰੋਂ UPS, Amazon, FedEx ਜਾਂ ਫਿਰ DHL ਦੇ ਵੱਲੋਂ ਘਰ ਤੱਕ ਪਹੁੰਚਾਏ ਪੈਕੇਜ ਵੀ ਸਖਤ ਸਜ਼ਾ ਅਤੇ ਮੋਟੇ ਜੁਰਮਾਨੇ ਦੇ ਘੇਰੇ ਵਿੱਚ ਆਉਣਗੇ। ਦੂਜੇ ਪਾਸੇ ਐਕਰਮੈਨ ਸਿਕਿਉਰਿਟੀ ਸਿਸਟਮਜ਼ ਦੇ ਚੀਫ ਮਾਰਕੀਟਿੰਗ ਅਫਸਰ ਨਿਕ ਥਾਮਸ ਦਾ ਕਹਿਣਾ ਸੀ ਕਿ ਲੋਕਾਂ ਨੂੰ ਪੋਰਚ ਪਾਇਰੇਟਸ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ। ਵਧੇਰੇ ਚੌਕਸੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਚੋਰੀਆਂ ਰੋਕੀਆਂ ਜਾ ਸਕਦੀਆਂ ਨੇ। ਚੋਰਾਂ ਨੂੰ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਅਹਿਸਾਸ ਕਰਵਾਉਣ ਦੇ ਲਈ ਕੁਝ ਤਰੀਕੇ ਅਖਤਿਆਰ ਕੀਤੇ ਜਾ ਸਕਦੇ ਨੇ, ਜਿਨ੍ਹਾਂ ਵਿੱਚ ਮਨੁੱਖੀ ਸਰੀਰ ਦੀ ਗਰਮੀ ਦੇ ਨਾਲ ਜਗਣ ਵਾਲੀਆਂ ਲਾਈਟਸ ਦੀ ਵਰਤੋਂ ਫਾਇਦੇਮੰਦ ਸਾਬਤ ਹੋ ਸਕਦੀਆਂ ਨੇ। ਇਸ ਦੌਰਾਨ ਟੋਨੀਆ ਸ਼ੈਪਰਡ ਨੇ ਕਿਹਾ ਹੈ ਕਿ ਉਹ ਆਪਣਾ ਨੁਕਸਾਨ ਬਰਦਾਸ਼ਤ ਕਰਨ ਦੇ ਲਈ ਮਜਬੂਰ ਹੈ, ਪਰ ਕਈ ਮਾਮਲਿਆਂ ਦੇ ਵਿੱਚ ਲੋਕਾਂ ਕੋਲ ਜ਼ਿਆਦਾ ਆਰਥਿਕ ਗੁੰਜਾਇਸ਼ ਨਹੀਂ ਹੁੰਦੀ ਅਤੇ ਉਹ ਮਨ ਮਸੋਸ ਕੇ ਰਹਿ ਜਾਂਦੇ ਨੇ। America ਦੇ ਵਿੱਚ ਚੋਰ ਲੁਟੇਰੇ ਦਾ ਖੌਫ ਸਿਖਰਾਂ ਤੇ ਪਹੁੰਚ ਗਿਆ ਅਤੇ ਘਰਾਂ ਦੇ ਅੱਗੋਂ ਰੋਜ਼ਾਨਾ 2.5 ਲੱਖ ਪਾਰਸਲ ਜਾਂ ਪੈਕੇਜ ਚੋਰੀ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਜੀ ਹਾਂ, ਸੇਫਟੀ ਰਿਸਰਚ ਕੰਪਨੀ ਸੇਫ ਵਾਇਸ ਦੀ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਸਾਲ ਪੋਰਚ ਪਾਇਰੇਟਸ 15 ਅਰਬ ਡਾਲਰ ਮੁੱਲ ਦੀਆਂ ਵਸਤਾਂ ਚੋਰੀ ਕਰਕੇ ਲੈ ਗਏ। ਚੋਰ ਲੁਟੇਰੇ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਭੀੜ-ਭਾੜ ਵਾਲੀਆਂ ਗਲੀਆਂ ਦੇ ਵਿੱਚੋਂ ਵੀ ਪਾਰਸਲ ਚੋਰੀ ਕਰਨ ਤੋਂ ਨਹੀਂ ਘਬਰਾਉਂਦੇ।
ਅਟਲਾਂਟਾ ਦੀ ਵਸਨੀਕ ਟੋਨੀਆ ਸ਼ੈਪਰਡ ਉਹਨਾਂ ਪੀੜਤਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਦੇ ਦਰਵਾਜ਼ੇ ਉੱਤੇ ਪਏ ਪਾਰਸਲ ਲਗਾਤਾਰ ਚੋਰੀ ਹੋ ਰਹੇ ਨੇ। ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਸ਼ੈਪਰਡ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਪੋਰਟ ਪਾਇਰੇਟ ਸਾਫ਼ ਨਜ਼ਰ ਆ ਰਿਹਾ ਤੇ ਪਾਰਸਲ ਚੁੱਕਣ ਤੋਂ ਪਹਿਲਾਂ ਡੋਰਬੈਲ ਕੈਮਰੇ ਦੇ ਵੱਲ ਵੀ ਦੇਖਦਾ ਹੈ, ਪਰ ਉਸ ਦੇ ਚਿਹਰੇ ਉੱਤੇ ਘਬਰਾਹਟ ਦਾ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਹੁਣ ਆਨਲਾਈਨ ਆਰਡਰ ਕਰਨ ਤੋਂ ਪਹਿਲਾਂ ਕਈ ਵਾਰ ਸੋਚਣਾ ਹੋਵੇਗਾ, ਕਿਉਂਕਿ ਡਿਲੀਵਰੀ ਮੌਕੇ ਜੇ ਕੋਈ ਘਰ ਨਾ ਹੋਇਆ ਤਾਂ ਮੁੜ ਪਾਰਸਲ ਚੋਰੀ ਹੋਣ ਤੋਂ ਸ਼ਾਇਦ ਕੋਈ ਨਹੀਂ ਰੁਕ ਸਕੇਗਾ। ਨਾਰਥ America ਦੇ ਵਿੱਚ ਲੋਕ ਧੜਾਧੜ ਕ੍ਰਿਸਮਸ ਦੇ ਲਈ ਆਨਲਾਈਨ ਖਰੀਦਦਾਰੀ ਕਰ ਰਹੇ ਸੀ ਅਤੇ ਡਿਲੀਵਰੀਜ਼ ਦੀ ਰਫ਼ਤਾਰ ਵੀ ਵਧੀ ਜਾ ਰਹੀ ਹੈ। ਇਸ ਰੁਝਾਨ ਦਾ ਸਭ ਤੋਂ ਵੱਧ ਫਾਇਦਾ ਪੋਰਚ ਪਾਇਰੇਟਸ ਨੂੰ ਹੋ ਰਿਹਾ ਹੈ, ਜੋ ਬਗੈਰ ਕੁਝ ਕੀਤਿਆਂ ਲੋਕਾਂ ਦੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੁੱਟ ਕੇ ਲਿਜਾ ਰਹੇ ਨੇ। ਨਿਊ ਜਰਸੀ ਤੋਂ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਮੈਂਬਰ ਜੋਸ਼ ਗੋਟਹਾਈਮਰ ਦੇ ਵੱਲੋਂ ਸੰਸਦ ਦੇ ਹੇਠਲੇ ਸਦਨ ਦੇ ਵਿੱਚ ਪੋਰਚ ਪਾਇਰੇਟਸ ਐਕਟ ਵੀ ਪੇਸ਼ ਕੀਤਾ ਗਿਆ, ਜਿਸ ਦੇ ਤਹਿਤ ਚੋਰ ਲੁਟੇਰਿਆਂ ਨੂੰ ਸਖਤ ਸਜ਼ਾ ਦਿੱਤੀਆਂ ਜਾ ਸਕਦੀਆਂ ਨੇ, ਪਰ ਇਸ ਦੇ ਨੇੜੇ ਭਵਿੱਖ ਦੇ ਵਿੱਚ ਪਾਸ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਤਜਵੀਜ਼ ਸ਼ੁਦਾ ਕਾਨੂੰਨ ਦੇ ਤਹਿਤ ਪਾਰਸਲ ਚੋਰੀ ਦੇ ਮਾਮਲਿਆਂ ਨੂੰ ਫੈਡਰਲ ਕ੍ਰਾਈਮ ਮੰਨਿਆ ਜਾਵੇਗਾ ਅਤੇ ਚੋਰੀ ਕਰਨ ਵਾਲੇ ਨੂੰ 2.5 ਲੱਖ ਡਾਲਰ ਤੱਕ ਜੁਰਮਾਨਾ ਅਤੇ 10 ਸਾਲ ਤੱਕ ਜੇਲ੍ਹ ਭੇਜਣ ਦਾ ਵੀ ਜ਼ਿਕਰ ਕੀਤਾ ਗਿਆ ਹੈ। ਫਿਲਹਾਲ ਸਿਰਫ US ਮੇਲ ਅਧੀਨ ਘਰਾਂ ਤੱਕ ਪਹੁੰਚਣ ਵਾਲੇ ਪਾਰਸਲ ਜਾਂ ਪੈਕੇਜ ਹੀ ਫੈਡਰਲ ਅਪਰਾਧ ਦੇ ਘੇਰੇ ਵਿੱਚ ਆਉਂਦੇ ਨੇ, ਪਰ ਕਾਨੂੰਨ ਪਾਸ ਹੋਣ ਦੇ ਮਗਰੋਂ UPS, Amazon, FedEx ਜਾਂ ਫਿਰ DHL ਦੇ ਵੱਲੋਂ ਘਰ ਤੱਕ ਪਹੁੰਚਾਏ ਪੈਕੇਜ ਵੀ ਸਖਤ ਸਜ਼ਾ ਅਤੇ ਮੋਟੇ ਜੁਰਮਾਨੇ ਦੇ ਘੇਰੇ ਵਿੱਚ ਆਉਣਗੇ। ਦੂਜੇ ਪਾਸੇ ਐਕਰਮੈਨ ਸਿਕਿਉਰਿਟੀ ਸਿਸਟਮਜ਼ ਦੇ ਚੀਫ ਮਾਰਕੀਟਿੰਗ ਅਫਸਰ ਨਿਕ ਥਾਮਸ ਦਾ ਕਹਿਣਾ ਸੀ ਕਿ ਲੋਕਾਂ ਨੂੰ ਪੋਰਚ ਪਾਇਰੇਟਸ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ। ਵਧੇਰੇ ਚੌਕਸੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਚੋਰੀਆਂ ਰੋਕੀਆਂ ਜਾ ਸਕਦੀਆਂ ਨੇ। ਚੋਰਾਂ ਨੂੰ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਅਹਿਸਾਸ ਕਰਵਾਉਣ ਦੇ ਲਈ ਕੁਝ ਤਰੀਕੇ ਅਖਤਿਆਰ ਕੀਤੇ ਜਾ ਸਕਦੇ ਨੇ, ਜਿਨ੍ਹਾਂ ਵਿੱਚ ਮਨੁੱਖੀ ਸਰੀਰ ਦੀ ਗਰਮੀ ਦੇ ਨਾਲ ਜਗਣ ਵਾਲੀਆਂ ਲਾਈਟਸ ਦੀ ਵਰਤੋਂ ਫਾਇਦੇਮੰਦ ਸਾਬਤ ਹੋ ਸਕਦੀਆਂ ਨੇ। ਇਸ ਦੌਰਾਨ ਟੋਨੀਆ ਸ਼ੈਪਰਡ ਨੇ ਕਿਹਾ ਹੈ ਕਿ ਉਹ ਆਪਣਾ ਨੁਕਸਾਨ ਬਰਦਾਸ਼ਤ ਕਰਨ ਦੇ ਲਈ ਮਜਬੂਰ ਹੈ, ਪਰ ਕਈ ਮਾਮਲਿਆਂ ਦੇ ਵਿੱਚ ਲੋਕਾਂ ਕੋਲ ਜ਼ਿਆਦਾ ਆਰਥਿਕ ਗੁੰਜਾਇਸ਼ ਨਹੀਂ ਹੁੰਦੀ ਅਤੇ ਉਹ ਮਨ ਮਸੋਸ ਕੇ ਰਹਿ ਜਾਂਦੇ ਨੇ। ਅਮਰੀਕਾ ਦੇ ਵਿੱਚ ਚੋਰ ਲੁਟੇਰੇ ਦਾ ਖੌਫ ਸਿਖਰਾਂ ਤੇ ਪਹੁੰਚ ਗਿਆ ਅਤੇ ਘਰਾਂ ਦੇ ਅੱਗੋਂ ਰੋਜ਼ਾਨਾ 2.5 ਲੱਖ ਪਾਰਸਲ ਜਾਂ ਪੈਕੇਜ ਚੋਰੀ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਜੀ ਹਾਂ, ਸੇਫਟੀ ਰਿਸਰਚ ਕੰਪਨੀ ਸੇਫ ਵਾਇਸ ਦੀ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਸਾਲ ਪੋਰਚ ਪਾਇਰੇਟਸ 15 ਅਰਬ ਡਾਲਰ ਮੁੱਲ ਦੀਆਂ ਵਸਤਾਂ ਚੋਰੀ ਕਰਕੇ ਲੈ ਗਏ। ਚੋਰ ਲੁਟੇਰੇ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਭੀੜ ਭਾੜ ਵਾਲੀਆਂ ਗਲੀਆਂ ਦੇ ਵਿੱਚੋਂ ਵੀ ਪਾਰਸਲ ਚੋਰੀ ਕਰਨ ਤੋਂ ਨਹੀਂ ਘਬਰਾਉਂਦੇ। ਅਟਲਾਂਟਾ ਦੀ ਵਸਨੀਕ ਟੋਨੀਆ ਸ਼ੈਪਰਡ ਉਹਨਾਂ ਪੀੜਤਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਦੇ ਦਰਵਾਜ਼ੇ ਉੱਤੇ ਪਏ ਪਾਰਸਲ ਲਗਾਤਾਰ ਚੋਰੀ ਹੋ ਰਹੇ ਨੇ। ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਸ਼ੈਪਰਡ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਪੋਰਟ ਪਾਇਰੇਟ ਸਾਫ਼ ਨਜ਼ਰ ਆ ਰਿਹਾ ਤੇ ਪਾਰਸਲ ਚੁੱਕਣ ਤੋਂ ਪਹਿਲਾਂ ਡੋਰਬੈਲ ਕੈਮਰੇ ਦੇ ਵੱਲ ਵੀ ਦੇਖਦਾ ਹੈ, ਪਰ ਉਸ ਦੇ ਚਿਹਰੇ ਉੱਤੇ ਘਬਰਾਹਟ ਦਾ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਹੁਣ ਆਨਲਾਈਨ ਆਰਡਰ ਕਰਨ ਤੋਂ ਪਹਿਲਾਂ ਕਈ ਵਾਰ ਸੋਚਣਾ ਹੋਵੇਗਾ, ਕਿਉਂਕਿ ਡਿਲੀਵਰੀ ਮੌਕੇ ਜੇ ਕੋਈ ਘਰ ਨਾ ਹੋਇਆ ਤਾਂ ਮੁੜ ਪਾਰਸਲ ਚੋਰੀ ਹੋਣ ਤੋਂ ਸ਼ਾਇਦ ਕੋਈ ਨਹੀਂ ਰੁਕ ਸਕੇਗਾ।
ਨਾਰਥ America ਦੇ ਵਿੱਚ ਲੋਕ ਧੜਾਧੜ ਕ੍ਰਿਸਮਸ ਦੇ ਲਈ ਆਨਲਾਈਨ ਖਰੀਦਦਾਰੀ ਕਰ ਰਹੇ ਸੀ ਅਤੇ ਡਿਲੀਵਰੀਜ਼ ਦੀ ਰਫ਼ਤਾਰ ਵੀ ਵਧੀ ਜਾ ਰਹੀ ਹੈ। ਇਸ ਰੁਝਾਨ ਦਾ ਸਭ ਤੋਂ ਵੱਧ ਫਾਇਦਾ ਪੋਰਚ ਪਾਇਰੇਟਸ ਨੂੰ ਹੋ ਰਿਹਾ ਹੈ, ਜੋ ਬਗੈਰ ਕੁਝ ਕੀਤਿਆਂ ਲੋਕਾਂ ਦੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੁੱਟ ਕੇ ਲਿਜਾ ਰਹੇ ਨੇ। ਨਿਊ ਜਰਸੀ ਤੋਂ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਮੈਂਬਰ ਜੋਸ਼ ਗੋਟਹਾਈਮਰ ਦੇ ਵੱਲੋਂ ਸੰਸਦ ਦੇ ਹੇਠਲੇ ਸਦਨ ਦੇ ਵਿੱਚ ਪੋਰਚ ਪਾਇਰੇਟਸ ਐਕਟ ਵੀ ਪੇਸ਼ ਕੀਤਾ ਗਿਆ, ਜਿਸ ਦੇ ਤਹਿਤ ਚੋਰ ਲੁਟੇਰਿਆਂ ਨੂੰ ਸਖਤ ਸਜ਼ਾ ਦਿੱਤੀਆਂ ਜਾ ਸਕਦੀਆਂ ਨੇ, ਪਰ ਇਸ ਦੇ ਨੇੜੇ ਭਵਿੱਖ ਦੇ ਵਿੱਚ ਪਾਸ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਤਜਵੀਜ਼ ਸ਼ੁਦਾ ਕਾਨੂੰਨ ਦੇ ਤਹਿਤ ਪਾਰਸਲ ਚੋਰੀ ਦੇ ਮਾਮਲਿਆਂ ਨੂੰ ਫੈਡਰਲ ਕ੍ਰਾਈਮ ਮੰਨਿਆ ਜਾਵੇਗਾ ਅਤੇ ਚੋਰੀ ਕਰਨ ਵਾਲੇ ਨੂੰ 2.5 ਲੱਖ ਡਾਲਰ ਤੱਕ ਜੁਰਮਾਨਾ ਅਤੇ 10 ਸਾਲ ਤੱਕ ਜੇਲ੍ਹ ਭੇਜਣ ਦਾ ਵੀ ਜ਼ਿਕਰ ਕੀਤਾ ਗਿਆ ਹੈ। ਫਿਲਹਾਲ ਸਿਰਫ US ਮੇਲ ਅਧੀਨ ਘਰਾਂ ਤੱਕ ਪਹੁੰਚਣ ਵਾਲੇ ਪਾਰਸਲ ਜਾਂ ਪੈਕੇਜ ਹੀ ਫੈਡਰਲ ਅਪਰਾਧ ਦੇ ਘੇਰੇ ਵਿੱਚ ਆਉਂਦੇ ਨੇ, ਪਰ ਕਾਨੂੰਨ ਪਾਸ ਹੋਣ ਦੇ ਮਗਰੋਂ UPS, Amazon, FedEx ਜਾਂ ਫਿਰ DHL ਦੇ ਵੱਲੋਂ ਘਰ ਤੱਕ ਪਹੁੰਚਾਏ ਪੈਕੇਜ ਵੀ ਸਖਤ ਸਜ਼ਾ ਅਤੇ ਮੋਟੇ ਜੁਰਮਾਨੇ ਦੇ ਘੇਰੇ ਵਿੱਚ ਆਉਣਗੇ। ਦੂਜੇ ਪਾਸੇ ਐਕਰਮੈਨ ਸਿਕਿਉਰਿਟੀ ਸਿਸਟਮਜ਼ ਦੇ ਚੀਫ ਮਾਰਕੀਟਿੰਗ ਅਫਸਰ ਨਿਕ ਥਾਮਸ ਦਾ ਕਹਿਣਾ ਸੀ ਕਿ ਲੋਕਾਂ ਨੂੰ ਪੋਰਚ ਪਾਇਰੇਟਸ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ। ਵਧੇਰੇ ਚੌਕਸੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਚੋਰੀਆਂ ਰੋਕੀਆਂ ਜਾ ਸਕਦੀਆਂ ਨੇ। ਚੋਰਾਂ ਨੂੰ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਅਹਿਸਾਸ ਕਰਵਾਉਣ ਦੇ ਲਈ ਕੁਝ ਤਰੀਕੇ ਅਖਤਿਆਰ ਕੀਤੇ ਜਾ ਸਕਦੇ ਨੇ, ਜਿਨ੍ਹਾਂ ਵਿੱਚ ਮਨੁੱਖੀ ਸਰੀਰ ਦੀ ਗਰਮੀ ਦੇ ਨਾਲ ਜਗਣ ਵਾਲੀਆਂ ਲਾਈਟਸ ਦੀ ਵਰਤੋਂ ਫਾਇਦੇਮੰਦ ਸਾਬਤ ਹੋ ਸਕਦੀਆਂ ਨੇ। ਇਸ ਦੌਰਾਨ ਟੋਨੀਆ ਸ਼ੈਪਰਡ ਨੇ ਕਿਹਾ ਹੈ ਕਿ ਉਹ ਆਪਣਾ ਨੁਕਸਾਨ ਬਰਦਾਸ਼ਤ ਕਰਨ ਦੇ ਲਈ ਮਜਬੂਰ ਹੈ, ਪਰ ਕਈ ਮਾਮਲਿਆਂ ਦੇ ਵਿੱਚ ਲੋਕਾਂ ਕੋਲ ਜ਼ਿਆਦਾ ਆਰਥਿਕ ਗੁੰਜਾਇਸ਼ ਨਹੀਂ ਹੁੰਦੀ ਅਤੇ ਉਹ ਮਨ ਮਸੋਸ ਕੇ ਰਹਿ ਜਾਂਦੇ ਨੇ।